ਮੁਰਦਾਬਾਦ,
ਮੁਰਦਾਬਾਦ,
ਮਜ਼ਦੂਰਾਂ ਦੀ ਗੱਲ ਨਾ ਸੁਣਨ ਵਾਲਾ ਬੀਡੀਓ sherpur ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮਜ਼ਦੂਰਾਂ ਦੀ ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਨੂੰ ਦਫ਼ਤਰਾਂ ਦੇ ਵਿੱਚ ਸੀਐਮ ਦੇ ਡੱਕਣ ਵਾਲਾ ਵੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰ ਗੱਲ ਤੇ ਸੀਐਮ ਨੂੰ ਵਰਤਣ ਵਾਲਾ ਵੀਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਪੰਚਾਂ ਦੀਆਂ ਝੂਠੀਆਂ ਪੱਤਰਾਂ ਚੁੱਕਣ ਵਾਲਾ ਵੀਡੀਓ ਮੁਰਦਾਬਾਦ, ਮੁਰਦਾਬਾਦ।
ਵੀਰ ਜੀ, ਅੱਜ ਬੀਡੀਪੀਓ ਦਫ਼ਤਰ sherpur ਵਿਖੇ ਤੁਸੀਂ ਨਾਅਰੇਬਾਜ਼ੀ ਕੀਤੀ ਹੈ, ਕੀ ਹੈ ਮਾਮਲਾ, ਕੀ ਹੈ ਪੂਰਾ ਮਾਮਲਾ?
ਇਹ ਮਾਮਲਾ ਇਹ ਹੈ ਜੀ, ਅਸੀਂ ਬੀਡੀਪੀਓ sherpur ਨੂੰ ਪਿਛਲੇ ਲਗਭਗ ਇੱਕ ਮਹੀਨੇ ਤੋਂ ਲਗਾਤਾਰ ਮਿਲਦੇ ਆ ਜਾ ਰਹੇ ਹਾਂ। ਪਿਛਲੀ ਸੱਤ ਜਨਵਰੀ ਨੂੰ ਇੱਥੇ ਸੈਂਕੜੇ ਵਰਕਰਾਂ ਦਾ ਇਕੱਠ ਹੋਇਆ ਤੇ ਜਿਹੜਾ ਬਾਜ਼ਾਰ ਦੇ ਵਿੱਚ ਮਾਰਚ ਹੋਇਆ। ਮਸਲਾ ਸੀ ਕਿ ਜਿਹੜਾ ਪਿੰਡਾਂ ਦੇ ਅੰਦਰ ਮੇਟ ਰੱਖੇ ਹੋਏ ਨੇ ਮਨਰੇਗਾ ਦਾ ਕੰਮ ਕਰਾਉਣ ਲਈ, ਉਹ ਪਿਛਲੇ ਸਮੇਂ ਤੇਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਸੰਯੁਕਤ ਡਾਇਰੈਕਟਰ ਪੰਜਾਬ ਦੀਆਂ ਹਦਾਇਤਾਂ ਸੀ ਵੀ ਪੰਜਾਬ ਦੇ ਅੰਦਰ ਕਿਸੇ ਵੀ ਮੇਟ ਨੂੰ ਜਿਹੜਾ ਗੰਭੀਰ ਦੋਸ਼ ਤੋਂ ਬਿਨਾਂ ਹਟਾਇਆ ਨਾ ਜਾਵੇ। ਪਰ ਅਸੀਂ ਦੇਖਦੇ ਹਾਂ ਕਿ sherpur ਬਲਾਕ ਦਾ ਜਿਹੜਾ ਬੀਡੀਓ ਆ ਭੂਸ਼ਣ ਕੁਮਾਰ ਜੀ, ਇਹਨਾਂ ਦਾ ਬੋਲਣ ਦਾ ਤਰੀਕਾ ਤੇ ਅਸੀਂ ਕਿਹਾ ਵੀ ਜੋ ਸੰਯੁਕਤ ਸੰਯੁਕਤ ਡਾਇਰੈਕਟਰ ਪੰਜਾਬ ਦੀਆਂ ਹਦਾਇਤਾਂ ਨੇ ਵੀ ਜਿਹੜੇ ਮੇਟ ਹਟਾਤੇ ਉਹਦੇ ਦੇ ਖਿਲਾਫ ਸਾਨੂੰ ਦੱਸ ਦਿਓ ਵੀ ਇਹਨਾਂ ਦੇ ਖਿਲਾਫ ਕੋਈ ਆਹ ਸਬੂਤ ਨੇ, ਵੀ ਅਸੀਂ ਚੁੱਪ ਕਰ ਜਾਂਗੇ ਕਿ ਮਜ਼ਦੂਰ ਕੰਮ ਕਰ ਰਹੇ ਨੇ, ਪਿੰਡਾਂ ਦੇ ਪਿੰਡ ਜਿਹੜੇ ਪਾੜ ਦਿੱਤੇ ਜਾਂਦੇ ਨੇ, ਨਵੀਆਂ ਪੰਚਾਇਤਾਂ ਬਣਦੀਆਂ ਨੇ, ਉਹ ਕਹਿੰਦਾ ਵੀਡੀਓ ਮੇਰਾ ਮੇਰਾ ਮੇਟ ਲੱਗੂ। ਜੇ ਕੋਈ ਨਵੀਂ ਪੰਚਾਇਤ ਸਰਪੰਚ ਸਰਕਾਰਾਂ ਬਣ ਜਾਂਦੀਆਂ ਨੇ, ਉਹ ਕਹਿੰਦਾ ਮੇਟ ਮੇਰਾ ਲੱਗੂ। ਕੱਲਾ ਮੇਟ ਦਾ ਮਸਲਾ ਨਹੀਂ, ਪਿੰਡਾਂ ਦੇ ਅੰਦਰ ਮਜ਼ਦੂਰ ਕੰਮ ਕਰਦੇ ਨੇ, ਜਦੋਂ ਮੇਟ ਦਾ ਬਦਲਣ ਦਾ ਕੰਮ ਆਉਂਦਾ ਤਾਂ ਪਿੰਡ ਆ ਜਿਹੜਾ ਦੋ ਧੜਿਆਂ ਵਿੱਚ ਪਾੜ ਜਾਂਦਾ, ਅੱਧੇ ਕੋਈ ਨਵੀਂ ਮੇਟ ਨਾਲ, ਅੱਧੇ ਪੁਰਾਣੇ ਨਾਲ। ਇਸ ਲਈ ਪਿੰਡ ਜਿਹੜਾ ਦੋ ਧੜਿਆਂ ਦੇ ਵਿੱਚ ਆਇਆ। ਹੁਣ ਵੀ ਸਾਡੇ ਕੋਲ ਮਸਲਾ ਪਿੰਡ ਆ ਕਾਲਾ ਬੂਲਾ, ਜਿਹਦੀਆਂ ਤੁਸੀਂ ਬੀਬੀਆਂ ਨੇ ਖੜੀਆਂ ਨੇ, ਇਹਨਾਂ ਲਗਾਤਾਰ ਰੋਜ਼ ਬਲਾਕ ਦੇ ਵਿੱਚ ਆਉਂਦੀਆਂ ਨੇ, ਪਿੱਟ ਛਾਪਾ ਕਰਦੀਆਂ ਨੇ, ਪਰ ਸੁਣਵਾਈ ਕੋਈ ਨਹੀਂ। ਘਨੌਰ ਖੁਰਦ ਦਾ ਮਸਲਾ ਵਾ ਤੇ ਉਹਦੇ ਉੱਤੇ ਕੋਈ ਸੁਣਵਾਈ ਨਹੀਂ। ਖੇੜੀ ਖੁਰਦ ਦਾ ਮਸਲਾ ਵਾ, ਉਹਦੇ ਉੱਤੇ ਕੋਈ ਸੁਣਵਾਈ ਨਹੀਂ। ਅਸੀਂ ਵੀਡੀਓ ਸਾਹਿਬ ਨੂੰ ਕਈ ਵਾਰ ਮਿਲਿਆ, ਅਸੀਂ ਦੇਖਦੇ ਹਾਂ, ਅਸੀਂ ਪੰਜਾਬ ਦੇ ਅੰਦਰ ਸਾਰੇ ਵੀਡੀਓ ਨੂੰ ਮਿਲਦੇ ਹਾਂ, ਪਰ ਜਿਹੜਾ ਇਹ ਵੀਡੀਓ ਆ ਭੂਸ਼ਣ ਕੁਮਾਰ ਜੀ, ਇਹ ਗੱਲ ਗੱਲ ਨਾਲ ਇੱਕੋ ਹੀ ਗੱਲ ਕਹਿੰਦਾ, ਸੀਐਮ ਦਫ਼ਤਰ ਤੋਂ ਮੈਨੂੰ ਫੋਨ ਆ ਗਿਆ, ਮੈਨੂੰ ਸੀਐਮ ਦਫ਼ਤਰ ਤੋਂ ਫੋਨ ਆ ਗਿਆ, ਮੈਨੂੰ ਓਐਸਡੀ ਦਾ ਫੋਨ ਆ ਗਿਆ, ਮੈਨੂੰ ਭਗਵੰਤ ਮਾਨ ਦਾ ਫੋਨ ਆ ਗਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸ੍ਰੀ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਇਹ ਜਿਹੜੇ ਡਰਾਮੇ ਕਰਦਾ ਸੀ ਤੂੰ ਕੈਸਟਾਂ ਦੇ ਵਿੱਚ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਡਰਾਮੇਬਾਜ਼ ਤੂੰ ਨਿਕਲਿਆ ਹੁਣ। ਜਿਹੜੇ ਪਿਛਲੇ ਸਮੇਂ ਕੈਸਟਾਂ ਦੇ ਵਿੱਚ ਹੁੰਦਾ ਸੀ, ਅੱਜ ਉਹ ਹਕੀਕਤ ਹੋ ਰਿਹਾ, ਅੱਜ ਹੋ ਰਿਹਾ ਲੋਕਾਂ ਨੇ। ਤੁਸੀਂ ਕਹਿੰਦੇ ਸੀ ਕਿ ਸਾਡੀ ਸਰਕਾਰ ਬਣੂਗੀ, ਮੁੱਖ ਮੰਤਰੀ ਪੰਜਾਬ ਦਾ ਕੋਈ ਸਿਕਿਉਰਿਟੀ ਨਹੀਂ ਲਊਗਾ, ਕੁਝ ਹੋਰ ਨਹੀਂ ਕਰੂਗਾ, ਗੈਸ ਸਿਲੰਡਰ ਜਿਹੜਾ ਲਾਈਨਾਂ ਖੜ ਕੇ ਲਵਾਂਗੇ। ਪਰ ਅੱਜ ਦੇਖਦੇ ਹਾਂ ਕਿ ਇਕੱਲੇ ਭਗਵੰਤ ਮਾਨ ਨੇ ਉਹਨਾਂ ਬਾਦਲਾਂ ਦੇ ਕੈਪਟਨ ਦਾ ਰਿਕਾਰਡ ਤੋੜਿਆ। ਅੱਜ ਉਹਨਾਂ ਦੀ ਭੈਣ, ਉਹਦੇ ਕੋਲ ਸੈਂਕੜੇ ਜਿਹੜੇ ਨੇ ਉਹ ਗਾਰਡ ਨੇ ਜਿਹੜੇ ਪੰਜਾਬ ਸਰਕਾਰ ਦੇ, ਉਹਦੀ ਮਾਂ ਕੋਲ ਸਿਕਿਉਰਿਟੀ, ਉਹਦੀ ਘਰ ਵਾਲੀ ਕੋਲ ਸਿਕਿਉਰਿਟੀ। ਅਸੀਂ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਅਸੀਂ ਅਸੀਂ ਉਹਦੀ ਘਰ ਵਾਲੀ ਨੂੰ ਨਹੀਂ ਬਣਾਇਆ, ਉਹਦੀ ਭੈਣ ਨੂੰ ਨਹੀਂ ਬਣਾਇਆ। ਪੰਜਾਬ ਦਾ ਖਜ਼ਾਨਾ ਤੁਸੀਂ ਲੁੱਟੀ ਜਾਵੋ, ਕਦੇ ਕੇਜਰੀਵਾਲਾਂ ਜਹਾਜ਼ਾਂ ਦੇ ਘਮਾਉਣਾ। ਤੂੰ ਥੱਲੇ ਉੱਤਰ ਭਗਵੰਤ ਮਾਨ ਜੀ, ਥੱਲੇ ਦੇਖੋ ਬਲਾਕ ਦਾ ਹਾਲ ਕੀ ਆ। ਇਹ ਇਹ ਇੱਥੋਂ ਦਾ ਵੀਡੀਓ ਜਿਹਨੂੰ ਅਸੀਂ ਲਗਾਤਾਰ ਕਹਿ ਰਹੇ ਹਾਂ ਵੀ ਸੰਯੁਕਤ ਡਾਇਰੈਕਟਰ ਪੰਜਾਬ ਦੀਆਂ ਹਦਾਇਤਾਂ ਨੇ, ਤੂੰ ਸਾਡੇ ਇਹਨਾਂ ਦੇ ਖਿਲਾਫ ਸਾਨੂੰ ਲਿਖਤੀ ਸ਼ਿਕਾਇਤ ਦੇ ਦੇ ਵੀ ਅਸੀਂ ਮੰਨ ਲਾਂਗੇ। ਮਨਰੇਗਾ ਐਕਟ ਦੋ ਹਜ਼ਾਰ ਪੰਜ ਦੇ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ ਦਫ਼ਤਰ। ਮਜ਼ਦੂਰਾਂ ਨੇ ਮਨਰੇਗਾ ਦਾ ਕੰਮ ਮੰਗਦੇ ਆ, ਕਾਨੂੰਨ ਦੇ ਮੁਤਾਬਕ ਪੰਦਰਾਂ ਵਜੇ ਦੇਣਾ ਦੇਣਾ ਬਣਦਾ। ਅਸੀਂ ਸੈਂਕੜੇ ਪਿੰਡ ਗਿਣਾ ਸਕਦੇ ਹਾਂ ਜਿਨ੍ਹਾਂ ਦੀ ਅਸੀਂ ਐਪਲੀਕੇਸ਼ਨ ਦੇ ਕੇ ਗਏ, ਜਿਹੜੇ ਇਹਨਾਂ ਨੇ ਕੰਮ ਨਹੀਂ ਦਿੱਤਾ ਹਾਲੇ। ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੇ ਬਲਾਕਾਂ ਦੇ ਵੀਡੀਓ ਨੂੰ ਮਿਲਦੇ ਆ, ਵੀਡੀਓ ਬੜੀ ਇੱਕ ਐਗਰੀ ਹੁੰਦੇ ਆ, ਪਰ ਅੱਜ ਇਸ ਬੰਦੇ ਨੇ, ਇਹ ਵੀਡੀਓ ਨੇ, ਮੈਂ ਕਹਿੰਦਾ ਸਭ ਤੋਂ ਸਿੱਧ, ਸਭ ਤੋਂ ਨਿਕੰਮਾ, ਸਭ ਤੋਂ ਘਟੀਆ, ਜਿਹਨੂੰ ਕੋਈ ਬੋਲਣ ਦੀ ਤਮੀਜ਼ ਨਹੀਂ। ਅਸੀਂ ਦੇਖਿਆ ਸੀ ਬਲਾਕ ਦੇ ਵਿੱਚ ਬੈਠੇ ਅਸੀਂ ਵੀਡੀਓ ਸਾਹਿਬ, ਵੀਡੀਓ ਸਾਹਿਬ, ਵੀਡੀਓ ਸਾਹਿਬ ਸਾਰੇ ਕਹਿ ਰਹੇ ਹਾਂ, ਹੱਥ ਬੰਨ ਰਹੇ ਹਾਂ ਕਿ ਸ਼ਿਕਾਇਤ ਦੇ ਕੇ ਗਏ ਸੀ ਤੇ ਵੀਡੀਓ ਸਾਹਿਬ ਦੀ ਪਰਿਭਾਸ਼ਾ ਬੋਲਣ ਦੀ ਕੀ ਸੀ। ਇੱਕ ਕਾਲੇ ਬੂਲੇ ਵਾਲਾ ਮੁੰਡਾ ਦਲਜੀਤ ਆ, ਉਹਨੂੰ ਕਹਿੰਦਾ ਤੇਰੇ ਨਾਲ ਗੱਲ ਨਹੀਂ ਕਰਨੀ, ਤੂੰ ਕੌਣ ਆ, ਨਾ ਤੂੰ ਤੇਰਾਂ ਚ ਨਾ ਪੰਜਾਂ ਚ। ਲੈ ਆ ਵੀਡੀਓ ਸਾਹਿਬ ਦੀ ਪਰਿਭਾਸ਼ਾ ਬੋਲਣ ਦੀ। ਇਹਨਾਂ ਨੇ ਅਸੀਂ ਇੱਥੇ ਤੱਕ ਨਹੀਂ ਮਸਲਾ ਕਿ ਇਕੱਲਾ sherpur ਤੱਕ ਆ, ਸਾਡੀ ਮਨਰੇਗਾ ਅਧਿਕਾਰ ਅੰਦੋਲਨ ਪੂਰੇ ਪੰਜਾਬ ਦੇ ਵਿੱਚ ਲੜ ਰਹੀ ਆ। ਅਸੀਂ ਦਸ ਤਰੀਕ ਨੂੰ ਅਸੀਂ ਪੈਲ ਦੀ ਦਾਣਾ ਮੰਡੀ ਦੇ ਵਿੱਚ ਵੱਡਾ ਇਕੱਠ ਕਰ ਰਹੇ ਆ। ਅਸੀਂ ਵੀਡੀਓ ਸਾਹਿਬ ਕੱਲਾ ਤੇਰਾ ਪੁਤਲਾ ਫੂਕ ਕੇ ਕੰਮ ਨਹੀਂ ਖਤਮ ਕਰਨਾ, ਅੱਜ ਤੋਂ ਬਾਅਦ ਹਰ ਪਿੰਡ ਵਿੱਚ ਤੇਰਾ ਪੁਤਲਾ ਫੂਕਿਆ ਜਾਊ ਔਰ ਭਗਵੰਤ ਮਾਨ ਦਾ ਫੂਕਿਆ ਜਾਊ। ਜੇ ਮਨਮਰਜ਼ੀ ਨਾ ਬੰਦ ਕੀਤੀ, ਜਿਹੜੀ ਕੱਲੀ ਕੱਲੀ ਗੱਲ ਨਾ ਕਹਿੰਦਾ ਸੀਐਮ ਮੇਰੀ ਜੇਬ 'ਚ ਆ, ਸੀਐਮ ਮੈਨੂੰ ਸੀਐਮ ਦਫ਼ਤਰ ਦਾ ਫੋਨ ਆ ਗਿਆ, ਕਦੇ ਕਿਸੇ ਦਾ ਨਾ ਕਿਸੇ ਦਾ। ਇਸ ਲਈ ਕੋਝੀਆਂ ਚਾਲਾਂ ਤੋਂ ਬਾਜ਼ ਆ ਜੇ। ਜੋ ਕਾਨੂੰਨ ਦੇ ਮੁਤਾਬਕ, ਅਸੀਂ ਨਹੀਂ ਕਹਿੰਦੇ ਕਿ ਅਸੀਂ ਠੀਕ ਆ, ਅਸੀਂ ਕਹਿੰਦੇ ਜੋ ਕਾਨੂੰਨ ਦੇ ਮੁਤਾਬਕ ਜੋ ਹਦਾਇਤਾਂ ਨੇ ਉੱਤੇ ਹਦਾਇਤਾਂ ਦੀ ਪਾਲਣਾ ਕਰ, ਜੋ ਵੀਡੀਓ ਬਲਾਕ ਆ ਉਹਦੇ ਮੁਤਾਬਕ ਦੇ ਨਾਲ ਚੱਲ ਜਿਹੜੀਆਂ ਹਦਾਇਤਾਂ ਨੇ ਤੈਨੂੰ। ਅਸੀਂ ਇਸ ਲਈ ਦੁਬਾਰਾ ਫੇਰ ਕਹਿੰਦੇ ਆ, ਇਹ ਅੰਦੋਲਨ ਇੱਥੇ ਖਤਮ ਨਹੀਂ ਹੋਵੇਗਾ। ਅਸੀਂ ਇਹਨਾਂ ਨੂੰ ਪਿੰਡ, ਪੰਜਾਬ ਦੇ ਪਿੰਡ ਪਿੰਡ, ਹਰ ਬਲਾਕ ਦੇ ਵਿੱਚ ਇਸ ਨਿਕੰਮੇ ਸਿੱਧ ਹੋਏ ਘਟੀਆ ਵੀਡੀਓ ਦਾ ਅਸੀਂ ਹਰ ਪੰਜਾਬ ਦੇ ਹਰ ਕੋਨੇ ਵਿੱਚ ਅੱਜ ਹੀ ਕਾਲ ਦੇ ਕੇ ਅਸੀਂ ਪੰਜਾਬ ਦੇ ਕੋਨੇ-ਕੋਨੇ 'ਚ ਇਹਦੇ ਪੁਤਲੇ ਫੂਕਾਂਗੇ ਤੇ ਨਾਲ ਸ੍ਰੀ ਭਗਵੰਤ ਮਾਨ ਦੇ ਫੂਕਾਂਗੇ ਕਿ ਭਾਈ ਜਿਹੜੇ ਪਿੰਡਾਂ ਦੇ ਅੰਦਰ ਮੇਟਾਂ ਦੇ ਉੱਤੇ, ਮਨਰੇਗਾ ਮਜ਼ਦੂਰਾਂ ਦੇ ਉੱਤੇ ਜਿਹੜੇ ਘਟਨਾ ਹੋ ਰਹੇ ਨੇ, ਜਿਹੜੇ ਕਰ ਰਹੇ ਹੋ ਤੁਸੀਂ, ਇਹਨਾਂ ਦੇ ਘਪਲੇ ਕਰ ਰਹੇ ਹੋ, ਕਦੇ ਨੂੰ ਹਟਾਤਾ ਕਦੇ ਨਾ ਹਟਾਤਾ। ਪਿੰਡਾਂ ਅੰਦਰ ਮਨਰੇਗਾ ਦਾ ਕੰਮ ਖਤਮ ਕੀਤਾ ਜਾ ਰਿਹਾ, ਬਰਮਾ ਦੇ ਕੰਮ ਖਤਮ ਕਰ ਦਿੱਤੇ ਗਏ ਨੇ ਤੇ ਪਿੰਡਾਂ ਦੇ ਲੋਕੇਸ਼ਨ ਮੁਤਾਬਕ ਹਾਰ ਹੀ ਲੱਗਿਆ, ਉਹ ਬੰਦ ਕਰਾਉਣ ਦੀ ਸਾਡੀ ਲੜਾਈ ਕੇਂਦਰ ਦੀ ਸਰਕਾਰ ਦੇ ਨਾਲ ਆ ਕਿ ਮਨਰੇਗਾ ਵਧੀਆ ਚੱਲੇ, ਪਰ ਇਹ ਵੀਡੀਓ ਨੇ ਸਾਡੀ ਸਾਰੀ ਲੜਾਈ ਘੁਮਾ ਕੇ ਆਪਦੇ ਨਾਲ ਲਈ। ਇਸ ਲਈ ਸਾਨੂੰ ਬੇਨਤੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ, ਵੀਡੀਓ ਸਾਹਿਬ ਨੇ ਅਸੀਂ ਸਾਹਿਬ ਕਹਿ ਕੇ ਹਾਲੇ ਵੀ ਬੁਲਾਉਂਦੇ ਆ, ਪਰ ਇਹਦੀ ਪਰਿਭਾਸ਼ਾ ਵੀਡੀਓ ਵਾਲੀ ਨਹੀਂ ਹੈ। ਇਹਦੇ ਵਿੱਚ ਜਿਵੇਂ ਸ਼੍ਰੋਮਣੀ ਕਮੇਟੀ ਦੇ ਵਿੱਚ ਬਾਦਲਾਂ ਦੇ ਜੇਬ ਦੇ ਵਿੱਚ ਜੱਥਿਆ ਨਿਕਲਦਾ ਸੀ, ਹੁਣ ਇਹਦੇ ਵਿੱਚ ਭਗਵੰਤ ਮਾਨ ਬੋਲਦਾ। ਮੈਨੂੰ ਲੱਗਦਾ ਭਗਵੰਤ ਮਾਨ ਦੀ ਜੇਬ ਦੇ ਵਿੱਚੋਂ ਇਹ ਵੀਡੀਓ ਨਿਕਲਿਆ ਹੋਇਆ ਨਿਕੰਮਾ।
ਸਿੱਧ ਹੋਇਆ। ਇਸ ਲਈ ਅਸੀਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਆ, ਇਹੋ ਜਿਹੇ ਸਰਫਰਿਆਂ ਦੇ ਜਿਹੜੇ ਰੱਸੇ ਪਾ ਲਓ ਗਲਾਂ 'ਚ, ਸੰਗਲ ਪਾ ਲਓ ਇਹਨਾਂ ਨੂੰ, ਇਹ ਨਹੀਂ ਹਲਕੇ ਕੁੱਤੇ ਕਿਸੇ ਨੂੰ ਵੱਢਣਗੇ। ਫਿਰ ਵੱਢਣਗੇ ਤਾਂ ਲੋਕ ਫਿਰ ਇਕੱਠੇ ਹੋਣਗੇ, ਫਿਰ ਲੋਕ ਜਦੋਂ ਇਕੱਠੇ ਹੋ ਗਏ, ਲੋਕਾਂ ਦਾ ਹੜ੍ਹ ਆ, ਫਿਰ ਲੋਕ ਆਪਦੇ ਆਪ ਰਸਤੇ ਤਿਆਰ ਕਰ ਲੈਂਦੇ ਆ। ਇਸ ਲਈ ਇਹ ਰਸਤੇ ਨਾ ਤਿਆਰ ਹੋਣ, ਇਹ ਵਧੀਆ ਤਰੀਕੇ ਨਾਲ ਸਿੱਝਿਆ ਜਾਵੇ, ਮਸਲਾ ਹੱਲ ਹੋਵੇ। ਇਸ ਲਈ ਅੱਜ ਅਸੀਂ ਇੱਥੇ ਬੀਡੀਓ ਦਫ਼ਤਰ ਦੇ ਮੂਹਰੇ ਰੋਸ ਪ੍ਰਦਰਸ਼ਨ ਕੀਤਾ। ਅਸੀਂ ਬੀਡੀਓ ਦਾ ਸ੍ਰੀ ਭਾਰਤ ਭੂਸ਼ਣ ਕੁਮਾਰ ਜੀ ਦਾ ਅਸੀਂ ਬੀਡੀਪੀਓ ਦਾ ਪੁਤਲਾ ਫੂਕਿਆ ਵਾ। ਜੇ ਮਸਲਾ ਹੱਲ ਨਹੀਂ ਆਉਂਦਾ ਤਾਂ ਇਹ ਲੜਾਈ ਆ ਜਿਹੜੀ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਨੂੰ ਜਾਰੀ ਰੱਖਾਂਗੇ।
ਅਸੀਂ ਮਨਰੇਗਾ ਅਧਿਕਾਰ ਅੰਦੋਲਨ ਪੰਜਾਬ ਵੱਲੋਂ ਅੱਜ ਸ਼ੇਰਪੁਰ ਬਲਾਕ ਦੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਪਰ ਬੀਡੀਪੀਓ ਵੱਲੋਂ ਕੋਈ ਗੱਲ ਕਿਸੇ ਸਿਰੇ ਨਹੀਂ ਲਾਈ ਜਾ ਰਹੀ। ਉਲਟਾ ਹੋ ਰਿਹਾ ਵੀ ਜਦੋਂ ਵੀ ਆਉਂਦੇ ਆ ਉਦੋਂ ਹੀ ਇਹ ਕਿਸੇ ਨਾ ਕਿਸੇ ਸੀਐਮ ਦਫ਼ਤਰ ਦਾ ਜਾਂ ਕੋਈ ਵੀ ਹਵਾਲਾ ਦੇ ਕੇ ਮਾਮਲੇ ਨੂੰ ਤਾਰੋ ਪੀੜ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ। ਸਾਡੀ ਅਸੀਂ ਅੱਜ ਬੀਡੀਪੀਓ ਦਾ ਪੁਤਲਾ ਸਾੜ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਹਰ ਮਾਮਲੇ ਦੇ ਵਿੱਚ ਸੀਐਮ ਦਫ਼ਤਰ ਵਾਲੇ ਇੰਨੇ ਵਿਹਲੇ ਵੀ ਨਹੀਂ ਹੋ ਸਕਦੇ ਵੀ ਹਰ ਗੱਲ ਤੇ ਬੀਡੀਓ ਨੂੰ ਫੋਨ ਕਰੀ ਜਾਣ ਤੇ ਜਾਂਦੇ ਹੁਣ। ਸਾਡੇ ਮਜ਼ਦੂਰਾਂ ਦੇ ਮਸਲੇ ਨੇ, ਇਹ ਸਾਥੀ ਸਾਡੇ ਘਨੌਰ ਖੁਰਦ ਤੋਂ ਆਏ ਹੋਏ ਨੇ, ਇਹਨਾਂ ਨੂੰ ਜਬਰੀ ਮੇਟ ਤੋਂ ਹਟਾਇਆ ਗਿਆ। ਇੱਕ ਸਾਡੇ ਸਾਥੀ ਆਏ ਹੋਏ ਨੇ ਕਾਲੇ ਬੁਲੇ ਤੋਂ, ਉਹਨਾਂ ਨੂੰ ਵੀ ਜਬਰੀ ਮੇਟ ਤੋਂ ਹਟਾਇਆ ਗਿਆ। ਉਹ ਆਪਣੀਆਂ ਸਮੱਸਿਆਵਾਂ ਲੈ ਕੇ ਇੱਥੇ ਆਏ ਹੋਏ ਸੀ, ਪਰ ਪ੍ਰਸ਼ਾਸਨ ਵੱਲੋਂ ਕੋਈ ਹੁੰਗਾਰਾ ਨਾ ਮਿਲਣ ਕਰਕੇ ਸਾਨੂੰ ਜਥੇਬੰਦੀ ਨੂੰ ਮਜਬੂਰਨ ਅੱਜ ਉਹਨਾਂ ਦਾ ਪੁਤਲਾ ਸਾੜਨਾ ਪਿਆ। ਜੇ ਪ੍ਰਸ਼ਾਸਨ ਦਾ ਇਹੋ ਰੁਖ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਦੇ ਵਜੋਂ ਪੂਰੇ ਪ੍ਰਸ਼ਾਸਨ ਦੀਆਂ ਅਰਥੀਆਂ ਸਾੜਾਂਗੇ, ਇਹਨਾਂ ਦੇ ਚਿਹਰੇ ਨੰਗੇ ਕਰਾਂਗੇ, ਮਜ਼ਦੂਰ ਦੋਖੀ, ਮਜ਼ਦੂਰ ਵਿਰੋਧੀ ਚਿਹਰਿਆਂ ਨੂੰ ਨੰਗੇ ਕਰਾਂਗੇ।
ਹਾਂ ਭਾਈ, ਤੁਹਾਡਾ ਨਾਮ ਕੀ ਹੈ ਤੇ ਕਿਹੜਾ ਪਿੰਡ ਆ ਤੁਹਾਡਾ?
ਹਾਂਜੀ, ਮੈਂ ਬਲਜੀਤ ਕੌਰ, ਘਨੌਰ ਖੁਰਦ ਮੇਟ ਆ ਜੀ ਮੈਂ। ਦੇਖੋ, ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਕੀ ਅਸੀਂ ਸੀਐਮ ਸਾਹਿਬ ਨੂੰ ਵੋਟਾਂ ਨਹੀਂ ਪਾਈਆਂ? ਕੀ ਅਸੀਂ ਉਹਨਾਂ ਲਈ ਕੰਮ ਨਹੀਂ ਕੀਤਾ? ਸਾਡੇ ਨਾਲ ਇੰਨਾ ਧੱਕਾ ਕਿਉਂ ਹੋ ਰਿਹਾ? ਬਿਨਾਂ ਕਿਸੇ ਰੀਜਨ ਤੋਂ, ਬਿਨਾਂ ਕਿਸੇ ਦੋਸ਼ ਤੋਂ ਸਾਨੂੰ ਹਟਾਇਆ ਜਾ ਰਿਹਾ ਹੈਗਾ। ਕਾਰਨ ਕੀ ਆ? ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਅਸੀਂ ਕੀ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਹੈਗੀਆਂ? ਵੀ ਸਾਨੂੰ ਕੋਈ ਲਿਖਤੀ ਤੌਰ ਤੇ ਪ੍ਰੂਫ ਦੇਣ, ਸਾਨੂੰ ਕੋਈ ਰੀਜ਼ਨ ਦੇਣ ਵੀ ਭਾਈ ਤੁਹਾਡੇ 'ਚ ਆਹ ਦੋਸ਼ ਆ, ਤੁਹਾਡੇ 'ਚ ਆਹ ਨੁਕਸ ਆ, ਅਸੀਂ ਤਾਂ ਹਟਾਤਾ। ਜਦੋਂ ਜੀ ਕਰਦਾ ਚੱਕ ਕੇ ਹਟਾ ਦਿੰਦੇ, ਜਦੋਂ ਜੀ ਕਰਦਾ ਚੱਕ ਕੇ ਹਟਾ ਦਿੰਦੇ। ਸਾਡੀ ਸੁਣਵਾਈ ਹੋਣੀ ਚਾਹੀਦੀ। ਸਾਡਾ ਦੁੱਖ ਇਹੀ ਆ ਵੀ ਸਾਡੇ ਇੱਥੇ ਜਿਹੜਾ ਸ਼ੇਰਪੁਰ ਦਾ ਇੰਨਾ ਘਟੀਆ ਬੀਡੀਓ ਜਿਹੜਾ ਤੁਸੀਂ ਲਾਇਆ ਪਿਆ, ਸਾਡੀ ਬਿਲਕੁਲ ਸੁਣਵਾਈ ਨਹੀਂ ਕਰ ਰਿਹਾ। ਸਾਨੂੰ ਰੋਜ਼ ਅਸੀਂ ਸਵੇਰੇ ਦਾ ਦਸ ਵਜੇ ਦਾ ਟਾਈਮ ਦਿੰਦਾਗਾ, ਚਾਰ ਚਾਰ ਪੰਜ ਪੰਜ ਵਜੇ ਆਉਂਦਾ। ਕੀ ਅਸੀਂ ਘਰੋਂ ਵਿਹਲੇ ਤੁਰੇ ਫਿਰਦੇ ਆ ਜਾਂ ਸਾਡੇ ਬਾਲ ਬੱਚੇ ਨਹੀਂ ਹੈਗੇ? ਵੀ ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਪਰ ਪਲੀਜ਼ ਸਾਡੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਸਾਡੀਆਂ ਜਿਹੜਾ ਬਣਦੇ ਹੱਕ ਨੇ ਸਾਨੂੰ ਦਿੱਤੇ ਜਾਣ। ਮਨਰੇਗਾ ਜਿਹੜਾ ਸਾਡਾ ਐਕਟ ਹੈਗਾ, ਇਹ ਕਾਨੂੰਨ ਦੇ ਅਕੋਰਡਿੰਗ ਚਲਾਇਆ ਜਾਵੇ। ਸਾਡੀ ਇਹੀ ਪੰਜਾਬ ਸਰਕਾਰ ਨੂੰ ਬੇਨਤੀ ਆ। ਤੇ ਇਹੋ ਜਿਹੇ ਜਿਹੜੇ ਬੀਡੀਓਪੀ ਤੁਸੀਂ ਉਹ ਕੀਤੇ ਪਏ ਨੇ, ਇਹਨਾਂ ਦੇ ਗਲ 'ਚ ਰੱਸੇ ਪਾਉਣੇ ਚਾਹੀਦੇ ਨੇ, ਤੁਹਾਨੂੰ ਇਹਨਾਂ ਵੱਲ ਹੀ ਧਿਆਨ ਕਰਨਾ ਚਾਹੀਦਾਗਾ। ਧੰਨਵਾਦ ਜੀ।
ਬੀਡੀਓ ਸਾਹਿਬ, ਅੱਜ ਦਾ ਇੱਕ ਜਿਹੜਾ ਮਸਲਾ ਹੋਇਆ ਇੱਥੇ ਅਹ, ਪੁਤਲਾ ਫੂਕਿਆ ਗਿਆ ਗਾ, ਉਹਨਾਂ ਦਾ ਕਹਿਣਾ ਕਿ ਵੀ ਸਾਡਾ ਜਿਹੜਾ ਬੀਡੀਪੀਓ ਸ਼ੇਰਪੁਰ ਆ ਗਿਆ, ਉਹ ਸਾਡੀਆਂ ਉਹ ਕਿਸੇ ਵੀ ਮੰਗਾਂ ਵੱਲ ਧਿਆਨ ਨਹੀਂ ਦੇ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
ਕੋਈ ਵੀ ਕਿਸੇ ਦੀ ਜਿਹੜੀ ਕੋਈ ਜ- ਜਾਇਜ਼ ਮੰਗ ਹੈ, ਉਹਨੂੰ ਕੋਈ ਦਰਦਨਾਕ ਨਹੀਂ ਕੀਤਾ ਗਿਆ। ਸਾਰੀਆਂ ਮੰਗਾਂ ਮੰਨੀਆਂ ਗਈਆਂ ਨੇ। ਜਿਹੜਾ ਕਾਲੇ ਬੂਲੇ ਤੇ ਘਨੌਰ ਖੁਰਦ ਦੀ ਮੇਟ ਬਦਲਣ ਦਾ ਮਸਲਾ ਹੈ, ਉਹ ਸੰਬੰਧਿਤ ਪੰਚਾਇਤਾਂ ਨੇ ਆਮ ਇਜਲਾਸ ਕਰਕੇ ਤੇ ਉੱਥੇ ਮਤੇ ਪਾਏ ਨੇ। ਉਹ ਉਹਨਾਂ ਦੇ ਪੱਧਰ ਦਾ ਮਸਲਾ ਹੈ ਤੇ ਇਹਦੇ ਵਿੱਚ ਸਾਡਾ ਕੋਈ ਉਹ ਨਹੀਂ। ਨਿਰ- ਨਰੇਗਾ ਲੇਬਰ ਹੈ ਜਿਹੜੀ, ਉਹ ਆਪ ਖੁਦ ਕੰਮ ਕਰਨਾ ਚਾਹੁੰਦੀ ਹੈ। ਇਹ ਦੋ ਤਿੰਨ ਸ਼ਰਾਰਤੀ ਅਨਸਰ ਨੇ ਜਿਹੜੇ ਜਾ ਕੇ ਉੱਥੇ ਆਪਣਾ ਮਤਲਬ ਕਿ ਵੀ ਅ, ਲੋਕਾਂ ਦੇ ਵਿੱਚ ਜਾਣਬੁੱਝ ਕੇ ਇਹ ਗ- ਗ- ਗਲਤ ਪ੍ਰਚਾਰ ਕਰ ਰਹੇ ਨੇ।